ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭੀਮ ਤੇਰੀ ਸੋਚ ਤੇ ਭੀਮ ਸੋਨਿਹਾ ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ ਚੌਥੀ ਵਾਰੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੀ ਬੇਅਦਬੀ ਕੀਤੀ ਗਈ ਆ ਤੇ ਉਹ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਤੇ ਉਹਨਾਂ ਦੀ ਜ਼ਿੰਮੇਵਾਰੀ ਜਿਹੜਾ ਗੁਰਪਤ ਗੁਰਪਤਵੰਤ ਸਿੰਘ ਪੰਨੂ ਲੈ ਰਿਹਾ ਤੇ ਸਰਕਾਰ ਇਸ ਬਾਰੇ ਕੁਝ ਨਹੀਂ ਕਰ ਰਹੀ, ਰੁਕਣ ਦਾ ਨਾਮ ਨਹੀਂ ਲੈ ਰਹੇ। ਆ ਤਾਜ਼ਾ ਹੀ ਦੋ ਨੂੰ ਅਪ੍ਰੈਲ ਨੂੰ ਫਿਲੌਰ ਦੇ ਵਿੱਚ ਹੋਇਆ ਤੇ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇਹਨਾਂ ਬੇਅਦਬੀਆਂ ਤੇ ਬੜਾ ਦੁੱਖ ਜ਼ਾਹਰ ਕੀਤਾ ਸੀ ਤੇ ਗੁਰਪਤਵੰਤ ਪੰਨੂ ਦੇ ਕਰਵਾਏ ਗਏ ਇਸ ਕਾਰੇ ਦੀ ਨਿੰਦਿਆ ਕੀਤੀ ਸੀ। ਤੇ ਹੁਣ ਵੀ ਜਿਹੜਾ ਫਿਲੌਰ ਵਾਪਰਿਆ, ਸਰਦਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਸਪਸ਼ਟ ਤੌਰ ਤੇ ਇਸ ਪੰਨੂ ਦੀ ਨੀਤੀ ਦਾ ਵਿਰੋਧ ਕੀਤਾ ਕਿ ਬਹੁਤ ਮਾੜੀ ਗੱਲ ਹੈ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਨੇ ਤਾਂ ਮਾਨਵਤਾਵਾਦ ਲਈ ਕੰਮ ਕੀਤਾ, ਕਰੋੜਾਂ ਲੋਕਾਂ ਨੂੰ ਜ਼ਿੰਦਗੀ ਦੇ ਦਿੱਤੀ ਤੇ ਸਾਡੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਮਾਨ ਜੀ, ਜਿਨ੍ਹਾਂ ਨੇ ਅੱਜ ਫਿਲੌਰ ਵਿਖੇ ਆ ਕੇ ਉੱਥੇ ਸਟੈਚੂ ਤੇ ਜਾ ਕੇ ਦੁੱਖ ਪੇ ਦੱਸਣਾ ਸੀ, ਦੁੱਖ ਵੰਡਾਉਣਾ ਸੀ ਕਿ ਜੋ ਕੁਝ ਇੱਥੇ ਹੋਇਆ, ਦੂਜੀ ਵਾਰੀ ਇੱਕੋ ਹੀ ਸਟੈਚੂ ਤੇ ਹੋਇਆ, ਬਹੁਤ ਮਾੜੀ ਗੱਲ ਹੈ। ਤੇ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਜਿਹੜੇ ਸਮਾਜ ਹੈ, ਉਹਨਾਂ ਨੂੰ ਦੱਸਣਾ ਭਾਈ ਇਸ ਦੁੱਖ ਦੇ ਵਿੱਚ ਅਸੀਂ ਤੁਹਾਡੇ ਨਾਲ ਆ ਤੇ ਪੰਨੂ ਦੀ ਇਹ ਕਾਰਵਾਈ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਪਰ ਸਰਕਾਰ ਨੇ ਜੋ ਅੱਜ ਕੀਤਾ, ਅੱਜ ਉੱਥੇ ਅਸੀਂ ਗਏ, ਸਾਡਾ ਟੈਂਟ ਲਾਇਆ, ਪਹਿਲਾਂ ਟੈਂਟ ਪੱਟਿਆ ਗਿਆ, ਫਿਰ ਉੱਥੋਂ ਜਦੋਂ ਅਸੀਂ ਗਏ ਤਾਂ ਸਾਨੂੰ ਡਿਟੇਨ ਕੀਤਾ ਗਿਆ, ਉੱਥੋਂ ਚੱਕ ਕੇ ਥਾਣਾ ਗੁਰਾਇਆਂ ਦੇ ਵਿੱਚ ਲੈ ਗਏ। ਮੈਂ ਪੁਲਿਸ ਵਾਲਿਆਂ ਨੂੰ ਪੁੱਛਿਆ ਕਿ ਤੁਸੀਂ ਇਹ ਪੰਨੂ ਦੀ ਮਦਦ ਕਰ ਰਹੇ ਹੋ, ਜੋ ਪੰਨੂ ਕਰ ਰਿਹਾ ਉਹਦੀ ਮਦਦ ਕਰ ਰਹੇ ਹੋ। ਸਾਡਾ ਦਲਿਤ ਸਮਾਜ ਜਿਹੜਾ ਇਹ ਹਮੇਸ਼ਾ ਹਰ ਰੋਜ਼ ਬਿਆਨ ਆ ਰਹੇ ਆ ਕਿ ਕੋਈ ਸਿੱਖ ਜਥੇਬੰਦੀ ਉੱਠੇ, ਪੰਨੂ ਦੇ ਇਸ ਕਾਰਵਾਈ ਦੀ ਨਿੰਦਿਆ ਕਰੇ, ਸਾਡੇ ਨਾਲ ਖੜੇ। ਕੱਲ੍ਹ ਵੀ ਫਗਵਾੜੇ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਵੀ ਨੌਜਵਾਨਾਂ ਨੇ ਮੰਗ ਕੀਤੀ। ਤੇ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਗਰੀਬ ਦਲਿਤ ਸਮਾਜ ਨਾਲ ਖੜਾ ਹੋਣ ਲੱਗਾ ਆ ਤਾਂ ਫਿਰ ਸਰਕਾਰ ਕਿਉਂ ਰੋਕਦੀ ਹੈ? ਸਰਕਾਰ ਦੀ ਕੀ ਮਨਸ਼ਾ ਆ, ਇਹ ਲੋਕਾਂ ਨੂੰ ਸਮਝਣੀ ਹੋਵੇਗੀ। ਤੇ ਵਿੱਚ ਕਈ ਇਦਾਂ ਦੀਆਂ ਬਾਬਾ ਸਾਹਿਬ ਦੇ ਨਾਮ ਤੇ ਚੱਲਣ ਵਾਲੀਆਂ ਜਥੇਬੰਦੀਆਂ ਜਿਨ੍ਹਾਂ ਦਾ ਪੈਂਤੀ ਪੈਂਹਠ ਚੱਲਦਾ, ਦਾਲ ਫੁਲਕਾ ਚੱਲਦਾ, ਉੱਥੇ ਫਿਲੌਰ ਦੇ ਵਿੱਚ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ।
ਸਮਾਜ ਦੇ ਉਹ ਨਹੀਂ ਤੁਹਾਡੇ ਹੱਕ ਦੇ ਵਿੱਚ ਆਏ ਮੌਕੇ ਤੇ ਜਦੋਂ ਪੁਲਿਸ ਨੇ ਤੁਹਾਨੂੰ ਚੱਕਿਆ?
ਜੀ। ਨਾ ਜੀ ਨਾ, ਉਹ ਤਾਂ ਇਸ਼ਾਰੇ ਕਰਦੇ ਸੀ, ਉਹ ਵੀ ਚੱਕੋ।
ਨਹੀਂ, ਬਾਕੀ ਜਿਹੜੀ ਇੰਨੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਉੱਥੇ।
ਬਹੁਜਨ ਸਮਾਜ ਪਾਰਟੀ ਦਾ ਜਿਹੜਾ ਸਰਪੰਚ ਬੈਠਾ ਸੀ ਉੱਥੇ ਖੁਸ਼ੀ ਰਾਮ, ਉਹਨੇ ਇਸ਼ਾਰਾ ਕਰਕੇ ਸਾਡੇ ਦੋ ਬਜ਼ੁਰਗ ਚੁਕਾਏ ਕਿ ਸਾਡੇ ਨਾਲ ਨਹੀਂ, ਉਹਨਾਂ ਦੇ ਨਾਲ ਆ।
ਤੁਹਾਡੇ ਜਿੰਨੇ ਵੀ ਸਟੈਚੂਆਂ ਦੀ ਬੇਅਦਬੀ ਹੋਈ ਆ, ਅੱਜ ਤੱਕ ਕਾਰਵਾਈ ਕੋਈ ਨਹੀਂ ਹੋਈ।
ਬੰਦੇ ਫੜੇ ਗਏ ਆ, ਅੰਦਰ ਵੀ ਹੈ, ਇਹ ਬੰਦੇ ਨਹੀਂ ਫੜੇ ਗਏ ਜਿਹੜਾ ਫਲੋਰ ਹੋਇਆ।
ਤੇ ਕਾਰ ਆਪਾਂ ਕੀ ਕਹਿ ਸਕਦੇ, ਕਾਰਵਾਈ ਹੋਈ ਜਾਂ ਨਹੀਂ ਹੋਈ?
ਨਹੀਂ, ਪਹਿਲੇ ਬੰਦੇ ਫੜੇ ਗਏ ਆ, ਪਰ ਆਹ ਜਿਹੜਾ ਦੋ ਤਰੀਕ ਨੂੰ ਹੈ ਉਹਦੇ ਬੰਦੇ ਨਹੀਂ ਫੜੇ ਗਏ। ਠੀਕ ਹੈ ਨਾ? ਇਹਨੂੰ ਰੋਕਣਾ ਚਾਹੀਦਾ ਪੁਲਿਸ ਨੂੰ, ਕਿਵੇਂ ਰੋਕਣਾ?
ਤੇ ਜਿਹੜੇ ਤੁ-
ਕਰਨ ਗਏ ਸੀ। ਅੱਜ ਵੀ ਅਸੀਂ ਰਿਸਪੈਕਟਫੁਲੀ ਡਾਕਟਰ ਸਾਹਿਬ ਦੇ ਅ, ਬੁੱਤ ਸਾਹਮਣੇ ਖੜੇ ਆ। ਅਸੀਂ ਤਾਂ ਇਹ ਕਹਿਣ ਗਏ ਸੀ ਕਿ ਮਾੜਾ ਹੋਇਆ। ਸੋ ਜਿਹੜਾ ਇਹਨਾਂ ਨੇ ਵਿਤਕਰਾ ਕੀਤਾ ਹੈ, ਇਹ ਡਾਕਟਰ ਅੰਬੇਦਕਰ ਦੇ ਦਿੱਤੇ ਹੋਏ ਰਾਈਟਸ ਦੀ ਉਲੰਘਣਾ ਕੀਤੀ ਹੈ ਔਰ ਇਹ ਨਿੰਦਯੋਗ ਹੈ।
ਸਰ, ਜੇ ਇਸ ਤਰ੍ਹਾਂ ਦਾ ਮਤਲਬ ਘਟਨਾ ਹੁੰਦੀ ਰਵੇ, ਉਸ ਤੋਂ ਬਾਅਦ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਮੈਂ ਤਾਂ ਦੱਸਦਾ ਕਿ ਅਸੀਂ ਪੰਨੂ ਸਾਹਿਬ ਦਾ ਜਿਹੜਾ ਕੀਤਾ ਹੋਇਆ ਕੰਮ ਹੈ, ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਰੱਖਾਂਗੇ। ਬਤੌਰ ਸਿੱਖ, ਬਤੌਰ ਖਾਲਿਸਤਾਨੀ ਅਸੀਂ ਪੁੱਛਾਂਗੇ ਕਿ ਅਸੀਂ ਹੋਰਾਂ ਦੇ ਸਥਾਨ ਚਿੰਨ੍ਹ ਨੂੰ ਨਿੰਦ ਸਕਦੇ ਹਾਂ, ਉਹਨਾਂ ਨੂੰ ਮਾੜਾ ਕਹਿ ਸਕਦੇ ਹੈਗੇ ਆ, ਤੇ ਜਿਹੜਾ ਕੌਮੀ ਫੈਸਲਾ ਉੱਥੋਂ ਲਾਗੂ ਹੋਊਗਾ ਉਹਦੇ ਅਸੀਂ ਵੀ ਪਾਬੰਦ ਹੋਵਾਂਗੇ ਤੇ ਪੰਨੂ ਸਾਹਿਬ ਨੂੰ ਵੀ ਕਰਨਾ ਪੈਣਾ ਹੈਗਾ।
ਤਾਂ ਖਾਲਿਸਤਾਨ ਦੇ ਨਾਅਰੇ ਲਿਖੇ ਜਾਂਦੇ ਸ਼ਰਾਰਤੀ ਤੱਤਵਾਂ ਵੱਲੋਂ ਤੇ ਦਲਿਤ ਸਮ- ਸਮਾਜ ਦੇ ਨਾਲ ਟਕਰਾਅ ਪੈਦਾ ਕਰ ਰਹੀ ਸਰਕਾਰ, ਕਿਸ ਤਰ੍ਹਾਂ ਹੈਗੀ ਹੈ?
ਖਾਲਿਸਤਾਨ ਸਾਰਿਆਂ ਵਾਸਤੇ ਹੋਊਗਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਗਰੀਬ, ਅਮੀਰ। ਜੋ ਸਾਡੇ ਸਤਿਕਾਰਯੋਗ ਮਹਾਰਾਜ ਰਵਿਦਾਸ ਸਾਹਿਬ ਦੀ ਬਾਣੀ ਬੇਗਮਪੁਰੇ ਦੀ ਹੈ, ਉਹ ਉੱਥੇ ਲਾਗੂ ਹੋਊਗੀ। ਇਹ ਬੇਗਮਪੁਰ ਬਣਾਉਣਾ ਅਸੀਂ, ਬੇਗਮਪੁਰਾ ਦੇ ਵਿੱਚ ਰਹਿਣਾ ਅਸੀਂ, ਸੁੱਖ ਸ਼ਾਂਤ ਰਹਿਣਾ, ਭਾਈਚਾਰੇ ਨਾਲ ਰਹਿਣਾ ਹੈਗਾ। ਇਹ ਖਾਲਿਸਤਾਨ ਦੀ ਸੋਚ ਹੈ। ਸੋ ਮੈਂ ਸਮਝਦਾ ਹਾਂ ਕਿ ਖਾਲਿਸਤਾਨ ਬੇਗਮਪੁਰਾ ਇੱਕ ਬਹੁਤ ਉੱਚੀ ਸੋਚ ਹੈ, ਪਰ ਧੱਕੇ ਨਾਲ ਕਿਸੇ ਦੇ ਉੱਤੇ ਥੋਪ ਦੇਣਾ ਇਹ ਗਲਤ ਹੈ। ਇਹਦੇ ਨਾਲ ਐ ਵਿਤਕਰਾ ਹੁੰਦਾ ਹੈਗਾ। ਇਹ ਬਹੁਤ ਉੱਚੀ ਸੋਚ ਹੈ, ਇਹਦੇ ਵਿੱਚ ਅਸੀਂ ਸਾਰਿਆਂ ਨੂੰ ਅ, ਨਾਲ ਰੱਖਣਾ ਚਾਹੁੰਦੇ ਹਾਂ।
ਜਿੱਦਾਂ ਜਿੱਦਾਂ ਪੰਨੂ ਜ਼ਿੰਮੇਵਾਰੀਆਂ ਲੈ ਰਿਹਾ, ਟਕਰਾਅ ਪੈਦਾ ਕਰ ਰਿਹਾ ਜਾਤੀ ਦਾ,
ਜਾਤਵਾਦੀ ਦਾ।
ਜਾਤਵਾਦੀ।
ਇਹ ਇਹ ਇਹਦੇ ਦਿਮਾਗ 'ਚ ਜਿਹੜੀ ਗੱਲ ਬਸੀ ਹੋਈ ਹੈ ਇਹ ਹੈ, ਭਾਰਤ ਨੇ ਇਹਦਾ extra judicial extra territorial murder ਕਰਨ ਦਾ ਪੈਸਾ ਚੜਾ ਕੇ ਗੈਂਗਸਟਰ ਇਹਦੇ ਪਿੱਛੇ ਲਾਤੇ। ਇਹਦੇ ਮਨ 'ਚ ਇਹ ਗੱਲ ਬੈਠੀ ਹੈ ਕਿ ਭਾਰਤ ਮੈਨੂੰ ਮਾਰਨਾ ਚਾਹੁੰਦਾ ਹੈ। ਇਸ ਨੇ ਉਸ ਗੱਲ ਨੂੰ ਵਧਾ ਕੇ ਭਾਰਤ ਦੇ ਪਿੱਛੇ ਸੰਵਿਧਾਨ ਦੇਖ ਕੇ, ਸੰਵਿਧਾਨ ਦੇ ਪਿੱਛੇ Father of the Constitution Doctor B R Ambedkar ਦੇਖ ਕੇ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ ਹੈ। ਠੀਕ ਹੈ ਨਾ ਜੀ? ਇਹ ਇਹਦੀ ਗਲਤ ਸੋਚ ਹੈ, ਪਰ ਮੈਨੂੰ ਲੱਗਦਾ ਹੈ ਇਸ ਕਰਕੇ ਇਹਦੇ ਮਨ 'ਚ ਵਿਤਕਰਾ ਹੈਗਾ ਔਰ ਇਹ ਨਹੀਂ ਹੋਣਾ ਚਾਹੀਦਾ। ਸਾਹਿਬ ਆਪਣੇ ਸਮਾਜ ਵਾਸਤੇ ਬਹੁਤ ਗ੍ਰੇਟ ਬੰਦਾ ਹੈਗਾ, ਉਹਨੇ ਸਾਰਿਆਂ ਵਾਸਤੇ ਰਾਈਟਸ ਲੈ ਕੇ ਦਿੱਤੇ ਹੈਗੇ ਆ। ਉਹਨਾਂ ਦੇ ਨਾਲ ਜੇ ਕੋਈ ਸਹਿਮਤੀ ਹੈ, ਵਿਚਾਰ ਅਧੀਨ ਅਸੀਂ ਆਪਣੀ ਗੱਲ ਨਿਬੇੜ ਸਕਦੇ ਹਾਂ। ਆਹ ਜਿਹੜੇ ਮਾੜੇ ਕੰਮ ਕਰਨੇ ਆ, ਲੋਕਾਂ ਦੇ ਮਨ ਨੂੰ ਠੇਸ ਪਹੁੰਚਾਉਣੀ ਹੈ, ਇਹ ਗਲਤ ਰਾਹ ਹੈਗਾ, ਇਹਦੇ ਤੇ ਨਾ ਤੁਰੋ। ਇਹਦੇ ਨਾਲ ਸਾਡਾ ਸਮਾਜ ਹੀ ਖਰਾਬ ਹੁੰਦਾ ਹੈ, ਬੇਗਮਪੁਰੇ ਦੇ ਨਿਸ਼ਾਨੇ ਤੋਂ ਦੂਰ ਹੁੰਦੇ ਆ।
ਤੁਸੀਂ ਖਾਲਿਸਤਾਨ ਲੈਣ ਦੇ ਹੱਕ 'ਚੋਂ?
ਬਿਲਕੁਲ ਜੀ।
ਠੀਕ ਆ ਜੀ, ਧੰਨਵਾਦ ਜੀ।
ਡਾਕਟਰ ਅੰਬੇਦਕਰ ਦੇ ਨਾਲ ਲੈਣ ਦੇ ਹੱਕ 'ਚ ਆ, ਉਹਨਾਂ ਨੂੰ ਨਾਲ ਰੱਖਾਂਗੇ, ਨਾਲ ਲੈ ਕੇ ਜਾਵਾਂਗੇ, ਉਹਨਾਂ ਦੀ ਸੋਚ ਨੂੰ ਵਧਾਵਾਂਗੇ।
ਧੰਨਵਾਦ ਜੀ।